ਸਰਦਾਰ ਭਗਤ ਸਿੰਘ ਜੀ ਹੋਰਾਂ ਨਾਲ ਤੁਸੀਂ ਕਿੰਨਾ ਕੁ ਸਮਾਂ ਬਿਤਾਇਆ?
ਅਸੀਂ ਪੜ੍ਹਦੇ ਪੜ੍ਹਦੇ ਅਸੀਂ ਦੂਜੀ ਤੀਜੀ ਸੀਗੇ, ਉਹ ਅੱਠਵੀਂ ਸੀਗੇ।
ਹੂੰ ਹੂੰ
ਭਗਤ ਸਿੰਘ ਨੂੰ ਫਾਂਸੀ ਥੋੜ੍ਹਾ ਹੋਈ ਆ, ਉਹਦਾ ਜੇਲ੍ਹ ਪਾੜ ਕੇ ਪਾ ਕੱਢ ਲਿਆ ਉਹਨਾਂ ਨੇ ਬਾਹਰ, ਜੇਲ੍ਹ ਪਾੜੀ ਪਿੱਛੋਂ।
ਹੂੰ ਨਹੀਂ, ਅਹ ਭਗਤ ਸਿੰਘ ਨੂੰ ਫਾਂਸੀ ਵੀ ਤਾਂ ਹੋਈ ਸੀ। ਇਹ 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 ਹੋਰ
ਨਾ ਨਾ, ਉਹ ਤਾਂ ਐਵੇਂ ਗੱਲਾਂ। ਫਿਰ ਸਿਪਾਹੀ ਫੇਰ ਆ ਜਾਣਾ, ਕਹਿੰਦਾ ਸ਼ਾਮ ਨੂੰ ਪਤਾ ਕਰ ਲਿਓ।
ਹੂੰ
ਜਦੋਂ ਆਉਣਾ ਉਹਨੂੰ ਕਹਿ ਫਿਰ ਡਾਂਟਣਾ ਉਹਨੂੰ, ਆਇਆ ਦੱਸਿਆ ਕਿਉਂ ਨਹੀਂ?
ਹੂੰ
ਉਹਨੂੰ ਕਹਿਣਾ ਉਰੇ ਆ, ਇਹ ਤਾਂ ਝੱਗਿਓਂ ਫੜ ਲੈਣਾ, ਠੁੱਡਾਂ ਪੰਜ ਠੁੱਡਾਂ ਲਾਉਣੀਆਂ ਚੰਗੀਆਂ।
ਹੂੰ ਹੂੰ
ਫਿਰ ਤੈਨੂੰ ਲੱਗਾ ਪਤਾ।
ਹੂੰ ਸਤਿ ਸ਼੍ਰੀ ਅਕਾਲ, Puadh Web T V ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan। ਬਈ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਹਾਂ, ਪਹਿਲੀ ਵੱਡੀ ਗੱਲ ਹੈ ਕਿ ਇਹਨਾਂ ਦੀ ਉਮਰ ਤਕਰੀਬਨ ਇੱਕ ਸੌ ਦਸ ਸਾਲ ਹੋ ਚੁੱਕੀ ਹੈ ਤੇ ਉਸ ਤੋਂ ਵੀ ਵੱਡੀ ਗੱਲ ਹੈ ਕਿ ਬਾਪੂ ਹੋਰੀਂ ਸਰਦਾਰ shaheed e azam Bhagat Singh ਹੋਰਾਂ ਦੇ ਨਾਲ ਖੇਡੇ ਨੇ, ਇਹਨਾਂ ਦੇ ਦੋਸਤ ਰਹੇ ਨੇ ਸਰਦਾਰ ਭਗਤ ਸਿੰਘ ਜੀ। ਸੋ ਬਾਪੂ ਹੋਰਾਂ ਨਾਲ ਅੱਜ ਮੁਲਾਕਾਤ ਕਰਾਂਗੇ, ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਪੂ ਜੀ ਨਾਮ ਕੀ ਹੈ ਜੀ ਤੁਹਾਡਾ?
ਨਿਰੰਜਣ ਸਿੰਘ।
ਨਿਰੰਜਣ ਸਿੰਘ। ਬਾਪੂ ਜੀ ਅਹ ਤੁਸੀਂ ਅਹ, ਇੱਕ ਸੌ ਦਸ ਸਾਲ ਦੀ ਉਮਰ ਹੋ ਗਈ ਤੁਹਾਡੀ, ਤੇ ਬਾਪੂ ਜੀ ਅਹ, ਸਰਦਾਰ ਭਗਤ ਸਿੰਘ ਜੀ ਹੋਰਾਂ ਨਾਲ ਤੁਸੀਂ ਕਿੰਨਾ ਕੁ ਸਮਾਂ ਬਿਤਾਇਆ?
ਹਾਂਜੀ। ਅਸੀਂ ਪੜ੍ਹਦੇ ਪੜ੍ਹਦੇ ਅਸੀਂ ਦੂਜੀ ਤੀਜੀ ਸੀਗੇ, ਉਹ ਅੱਠਵੀਂ ਸੀਗੇ।
ਹੂੰ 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 ਅੱਛਾ,
ਹਾਂ, ਪੰਜ ਪੰਜ ਭਾਈ ਸੀ ਭਗਤ ਸਿੰਘ ਹੋਣੀ।
ਪੰਜ ਭਾਈ ਸੀ।
ਹੂੰ।
ਤੇ ਅਹ, ਤੁਸੀਂ ਉਹਨਾਂ ਤੋਂ ਮਤਲਬ ਛੋਟੇ ਸੀ ਉਹਨਾਂ ਤੋਂ?
ਹਾਂ,
ਤੇ ਇਹ ਕਿ- ਕਿ- ਕਿੱਥੇ ਪੜ੍ਹਦੇ ਹੁੰਦੇ ਸੀ ਤੁਸੀਂ, ਪਿੰਡ ਕਿਹੜਾ ਸੀ ਉਹਨਾਂ ਦਾ ਉਸ ਟਾਈਮ?
ਨਵੇਂ ਨਵੇਂ ਬੰਗੇ ਸੀ ਭਗਤ ਸਿੰਘ ਵਾਲੇ, ਨਵੇਂ ਬੰਗੇ ਪੰਜ ਪੰਜ ਚੱਕ
ਹੂੰ ਪੰਜ ਚੱਕ pakistan ਦੇ ਵਿੱਚ।
pakistan 'ਚ। ਹਾਂ, ਜ਼ਿਲ੍ਹਾ ਲਾਇਲਪੁਰ, ਤਹਿਸੀਲ ਜੜ੍ਹਾਂਵਾਲਾ।
ਹੂੰ ਹੂੰ ਤੇ ਉੱਥੇ ਮਤਲਬ ਤੁਸੀਂ ਉਦੋਂ ਪੜ੍ਹਦੇ ਸੀ ਤੇ ਭਗਤ ਸਿੰਘ ਜੀ ਵੀ ਤੁਹਾਡੇ ਨਾਲ ਪੜ੍ਹਦੇ, ਤੁਹਾਡੇ ਦੋਸਤ ਸੀ ਉਹ?
ਹੂੰ ਹੂੰ ਹਾਂ,
ਤੇ ਕਿੰਨਾ ਕੁ ਸਮਾਂ ਤੁਸੀਂ ਇਕੱਠੇ ਰਹੇ ਹੋ?
ਇਕੱਠੇ ਰਹੇ ਵਾਹਵਾ ਚਿਰ, ਜੰਮੇ ਪਲੇ ਉੱਥੇ ਹੀ ਆ, ਪਿੰਡੇ ਹੀ ਪਲੇ, ਜੰਮੇ ਪਲੇ ਇਕੱਠੇ ਸੀ।
ਹੂੰ ਹੂੰ ਹੂੰ
ਉਹ ਤਾਂ ਬਾਅਦ ਬਾਅਦ ਵਿੱਚ ਵਧਿਆ ਵੱਧ ਗਿਆ।
ਹੂੰ
ਹਾਂ, ਪੜ੍ਹਿਆ ਜ਼ਿਆਦਾ ਸੀਗਾ, ਫਿਰ ਉਹ ਲੀਡਰਾਂ ਨਾਲ ਫਿਰਨ ਫੁਰਨ ਲੱਗ ਗਏ, ਫਿਰ ਅੰਗਰੇਜ਼ਾਂ ਨੇ ਤਾਂ ਹੀ ਮਾਰਿਆ ਫਿਰ ਉਹ।
ਹੂੰ ਹਾਂ ਹੂੰ ਤੇ ਬਾਪੂ ਜਦੋਂ ਅ, ਛੋਟੇ ਹੁੰਦੇ ਸੀ ਬਚਪਨ ਦੇ ਵਿੱਚ ਸਰਦਾਰ ਭਗਤ ਸਿੰਘ ਜੀ, ਤੇ ਉਹ ਛੋਟੇ ਹੁੰਦੇ ਕਿਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀ?
ਹੂੰ ਹੂੰ ਬਾਹਰ ਲੀਡਰਾਂ ਨਾਲ ਫਿਰਦੇ ਫਿਰਦੇ ਰਹਿੰਦੇ ਹੁੰਦੇ ਸੀਗੇ, ਗੱਲਬਾਤ ਦਿਮਾਗ ਹੀ ਬਹੁਤ ਸੀ ਉਹਦਾ।
ਹੂੰ ਅੱਛਾ।
ਬਾਹਰ ਫਿਰਦੇ ਫਿਰਦੇ ਰਹਿਣਾ, ਗੱਲਬਾਤ ਬਹੁਤ ਕਰ ਕਰਨ ਲੱਗ ਪਏ, ਅੰਗਰੇਜ਼ਾਂ ਦੇ ਖਿਲਾਫ ਬੋਲਣ ਲੱਗ ਪਏ।
ਹੂੰ ਹੂੰ ਤੇ ਬਾਪੂ ਉਦੋਂ ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਤੁਸੀਂ ਸਭ ਕੁਛ ਉਹ ਦੇਖਿਆ ਹਨਾ, ਸਾਰਾ ਮਾਹੌਲ ਦੇਖਿਆ ਉਹ?
ਹਾਂ, ਉਦੋਂ ਹਿੰਦੀ, ਉਹਦੇ ਉਰਦੂ ਸੀ, ਅੰਗਰੇਜ਼ੀ ਸੀ ਬਸ, ਹੋਰ ਤਾਂ ਸਕੂਲ ਵੀ ਨਾਲ ਹੈ ਨਹੀਂ ਸੀ।
ਹੂੰ ਹੂੰ
ਸਕੂਲ ਤਾਂ ਦਸਾਂ ਦਸਾਂ ਕੋਹਾਂ ਤਾਂ ਸਕੂਲ ਹੀ ਸੀਗਾ, ਅਨਪੜ੍ਹ ਲੋਕ ਸੀਗੇ, ਲੋਕ ਅਨਪੜ੍ਹ ਸੀਗੇ।
ਹੂੰ ਹੂੰ ਘੱਟ ਪੜ੍ਹਦੇ ਹੁੰਦੇ ਸੀ।
ਹੂੰ ਹੂੰ
ਤੁਸੀਂ ਕਿੰਨੇ ਪੜ੍ਹੇ ਹੋ ਬਾਪੂ ਜੀ?
ਮੈਂ ਤਾਂ ਪੰਜ ਪੰਜਵੀਂ 'ਚ ਹਟ ਗਿਆ ਸੀ।
ਪੰਜ ਪੜ੍ਹੀਆਂ ਸੀ।
ਹੂੰ।
ਉਸ ਟਾਈਮ ਤਾਂ ਪੰਜ ਪੜ੍ਹੀਆਂ ਵੀ ਅੱਜ ਦੇ ਮੈਂ ਕਹਿੰਦਾ ਵੀ ਬੀਏ ਵਰਗੀਆਂ ਨੇ।
ਫਿਰ ਜਾ ਕੇ ਹਾਂ।
ਹੂੰ। ਅੰਗਰੇਜ਼ੀ ਵੀ ਪੜ੍ਹਾਉਂਦੇ ਸੀ ਉਸ ਟਾਈਮ?
ਨਾ, ਅੰਗਰੇਜ਼ੀ ਤਾਂ ਨੌ ਨਾ ਲਾਇਆ।
ਹਾਂ, ਪਤਾ ਵੀ ਨਹੀਂ ਸੀ।
ਹੂੰ। ਨਾ।
ਤੇ ਹਾਂ, ਉਰਦੂ ਪੜ੍ਹਾਉਂਦੇ ਸੀ।
ਉਰਦੂ। ਹੂੰ ਹੂੰ।
ਉਰਦੂ ਦੇ ਨਾਲ ਹੋਰ ਕਿਹੜੀ ਪੜ੍ਹਾਈ ਸੀ?
ਉਰਦੂ, ਅੰਗਰੇਜ਼ੀ ਵੀ ਸੀਗੀ, ਉਰਦੂ ਵੀ ਸੀਗਾ, ਦੋਵੇਂ ਬਸ।
ਅੱਛਾ, ਅੰਗਰੇਜ਼ੀ ਪੜ੍ਹਦੇ ਸੀ ਆਪਣੇ ਵਾਲੇ ਮੁੰਡੇ?
ਨਾ, ਅੰਗਰੇਜ਼ੀ ਬਾਅਦ ਚ ਲੱਗਦੀ ਸੀ।
ਹਾਂ, ਅੱਛਾ, ਬਾਅਦ ਚ ਲੱਗਦੀ ਸੀ। ਤੇ ਸਰਦਾਰ ਭਗਤ ਸਿੰਘ ਹੋਰੀ ਤੁਹਾਡੇ ਨਾਲ ਜਦੋਂ ਬਚਪਨ 'ਚ ਖੇਡਦੇ ਸੀ ਤੇ ਕੋਈ ਗੱਲਾਂ ਇਹੋ ਜਿਹੀਆਂ ਕਰਦੇ ਸੀ ਦੇਸ਼ ਭਗਤੀ ਦੀਆਂ ਇੱਦਾਂ ਦੀਆਂ ਕੋਈ?
ਹੂੰ। ਨਾ, ਬਾਅਦ ਵਿੱਚ ਕਰਨ ਲੱਗੇ ਆ।
ਅੱਛਾ, ਤੇ ਫਿਰ ਜਦੋਂ ਭਗਤ ਸਿੰਘ ਉੱਥੇ ਮਤਲਬ ਕਿ ਇਹ ਸਾਰੀ ਘਟਨਾ ਦੇਖਦੇ ਨੇ।
ਫਿਰ ਬਾਹਰ ਬਾਹਰ ਲੀਡਰ ਲਾਡਰਾਂ ਜਾਣ ਜੂਣ ਲੱਗ ਗਏ ਅੰਗਰੇਜ਼, ਤਾਂ ਹੀ ਫਿਰ ਤਾਂ ਹੀ ਅੰਗਰੇਜ਼ਾਂ ਨੇ ਮਾਰੇ ਫਿਰ।
ਹੂੰ ਹੂੰ ਹੂੰ
ਅੰਗਰੇਜ਼, ਹਾਂ, ਲੀਡਰਾਂ ਫਿਰਨ ਫਿਰਨ ਲੱਗ ਪਏ ਬਾਹਰ, ਕਾਂ ਫਰਾਂਸ ਹੋਣੀ ਕੁਛ ਹੋਣਾ, ਉੱਥੇ ਬੋਲਣਾ ਜਾ ਕੇ।
ਹਾਂ ਹੂੰ ਹੂੰ
ਹੂੰ। ਲੀਡਰ ਲਿਖਦੇ ਰਹਿੰਦੇ, ਜੋ ਜਿਹੜਾ ਬੋਲੇ ਉਹ ਲਿਖਦੇ ਰਹਿੰਦੇ ਸੀ, ਸਾਡੇ ਖਿਲਾਫ ਬੋਲਿਆ, ਉਹਨੂੰ ਉੱਥੇ ਗ੍ਰਿਫਤਾਰੀ ਕਰ ਲੈਂਦੇ ਸੀ।
ਹਾਂ, ਅੱਛਾ।
ਪਾਰਟੀ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ, ਚੱਕ ਲੈ ਜਾਂ ਚੱਕ ਕੇ ਲੈ ਜਾਂਦੇ ਸੀ।
ਹੂੰ।
ਹੂੰ
ਤੇ ਬਾਪੂ ਜੀ, ਜਦੋਂ ਅ, ਸਰਦਾਰ ਭਗਤ ਸਿੰਘ ਜੀ ਬਾਰੇ ਗੱਲ ਆਉਂਦੀ ਹੈ ਕਿ ਅਸੀਂ ਪੜ੍ਹਦੇ ਹੁੰਦੇ ਹਾਂ ਇਤਿਹਾਸ ਦੇ ਵਿੱਚ ਕਿ ਜਦੋਂ ਉਹ ਬਚਪਨ ਦੇ ਵਿੱਚ ਖੇਤ 'ਚ ਗਏ ਸੀ ਤਾਂ ਉਹ ਦਬੂਖਾਂ ਬੀਜਣ ਵਾਲੀ ਜਿਹੜੀ ਗੱਲ ਸੀ, ਉਹ ਘਟਨਾ ਕਿਵੇਂ ਸੀ?
ਹੂੰ
ਵੀ ਉਹ ਕਹਿੰਦੇ ਸੀ ਵੀ ਖੇਤ ਦੇ ਵਿੱਚ ਡੱਕੇ ਬੀਜ ਡ- ਗੱਡ ਰਹੇ ਸੀ, ਫਾਦਰ ਸਾਹਿਬ ਉਹਨਾਂ ਦੇ ਫਾਦਰ ਸਾਹਿਬ ਨੇ ਪੁੱਛਿਆ ਵੀ ਇਹ ਕੀ ਬੀਜ ਰਹੇ ਹੋ, ਉਹਨਾਂ ਦੇ ਪਿਤਾ ਜੀ ਨੇ ਪੁੱਛਿਆ ਸੀ ਜਦੋਂ, ਉਹ ਕਹਿੰਦੇ ਵੀ ਮੈਂ ਦਬੂਖਾਂ ਬੀਜ ਰਿਹਾ ਵੀ ਵੱਡੇ ਹੋ ਕੇ ਇਹ ਅੰਗਰੇਜ਼ਾਂ ਦੇ ਖਿਲਾਫ ਵਰਤਣ ਵਾਸਤੇ ਕੰਮ ਆਉਣਗੀਆਂ।
ਹੂੰ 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 ਹਾਂ, ਉਹ ਸਾਰੀਆਂ ਗੱਲਾਂ ਸਾਡੇ ਯਾਦ ਵੀ ਨਹੀਂ ਰਹਿੰਦੀਆਂ ਨਾ।
ਹੋਈ ਸੀ ਇਹ ਗੱਲ? ਹੂੰ
ਸਾਡੇ ਵੀ ਅਸੀਂ ਵੀ ਇਹੋ ਜਿਹੇ ਸੀ ਕਿ ਸਾਨੂੰ ਸਾਨੂੰ ਕਿਹੜਾ ਪਤਾ ਸੀਗਾ ਇਹ ਗੱਲਾਂ ਕਰਨੀਆਂ।
ਹੂੰ ਹੂੰ ਹੂੰ।
ਹੂੰ।
ਤੇ ਬਾਪੂ, ਅ, ਕਿੰਨੀ ਕੁ ਉਮਰ ਸੀ ਭਗਤ ਸਿੰਘ ਹੋਰਾਂ ਦੀ ਜਦੋਂ ਉਹ ਮਤਲਬ ਦੇਸ਼ ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ ਬੋਲਣ ਲੱਗ ਪਏ ਸੀ?
ਇਹ ਉਦੋਂ ਉਦੋਂ ਸੀਗੀ ਵੀਹ ਸਾਲ ਦੀ ਉਮਰ ਹੋ, ਵੀਹ ਬਾਈ ਸਾਲ ਦੀ।
ਅੱਛਾ।
ਹੂੰ।
ਤੇ ਉਦੋਂ ਫਿਰ ਉਹ ਇਸ ਤਰ੍ਹਾਂ ਅੰਗਰੇਜ਼ਾਂ ਦੇ ਖਿਲਾਫ ਜਦੋਂ ਬੋਲਦੇ ਸੀ ਤੇ ਤੁਹਾਨੂੰ ਕਦੋਂ ਪਤਾ ਲੱਗਦਾ ਵੀ ਭਗਤ ਸਿੰਘ ਹੋਰੀ ਇਸ?
ਸਾਨੂੰ ਤਾਂ ਪਤਾ ਨਹੀਂ ਅੰਗਰੇਜ਼ਾਂ ਬੋਲਦੇ ਕਿ ਨਹੀਂ, ਸਾਨੂੰ ਕਿਹੜਾ ਪਤਾ ਲੱਗਦਾ ਸੀ ਨਿਆਣਿਆਂ ਨੂੰ।
ਹੂੰ
ਉਦੋਂ ਅਸੀਂ ਕਿਹੜੇ ਸਾਨੂੰ ਪਤਾ ਇਹਨਾਂ ਗੱਲਾਂ ਦਾ।
ਹੂੰ
ਹੂੰ। ਬਾਅਦ ਵੀ ਇਹਦਾ ਪਤਾ ਲੱਗਾ।
ਹੂੰ।
ਹੂੰ
ਜਦੋਂ ਭਗਤ ਸਿੰਘ ਸ- ਜੀ ਨੂੰ ਫਾਂਸੀ ਹੋਈ ਹੈ, ਉਦੋਂ ਤੁਹਾਡੇ ਨਾਲ ਤਾਲਮੇਲ ਹੈਗਾ ਸੀ ਕੋਈ ਉਸ ਤਰ੍ਹਾਂ ਦਾ?
ਹੂੰ। ਓਹੋ, ਭਗਤ ਸਿੰਘ ਨੂੰ ਫਾਂਸੀ ਥੋੜ੍ਹਾ ਹੋਈ ਆ, ਉਹਦਾ ਜੇਲ੍ਹ ਪਾੜ ਕੇ ਪਾ ਕੱਢ ਲਿਆ ਉਹਨਾਂ ਨੇ ਬਾਹਰ, ਜੇਲ੍ਹ ਪਾੜੀ ਪਿੱਛੋਂ ਅੰਦਰ ਜੇਲ੍ਹ ਜੇਲ੍ਹ ਚੋਂ।
ਹੂੰ। ਅੱਛਾ। ਹਾਂ।
ਪਾਰਟੀ ਜੇ ਪਾਰਟੀ 'ਚ ਪਤਾ ਲੱਗਿਆ, ਪਾਰਟੀ ਥੋੜ੍ਹਾ ਮਾਰਨ ਦੇਣ ਲੱਗੀ ਸੀਗੀ, ਪਾਰਟੀ ਤਾਂ ਮੂਹਰੇ ਬੈਠੀ ਰਹੀ ਭਗਤ ਸਿੰਘ ਦੀ, ਵੀ ਇੱਥੇ ਕੱਢੂਗੇ ਜਾਂ ਕੱਢੂਗੇ ਤਾਂ ਫੜਾਂਗੇ ਅਸੀਂ, ਲੜਾਂਗੇ।
ਹੂੰ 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 ਹੂੰ
ਉਹਨੂੰ ਪ- ਪਾਰਟੀ ਨੂੰ ਪਤਾ ਨਹੀਂ ਲੱਗਾ, ਪਿੱਛੇ ਜੇਲ੍ਹ ਪਾੜ ਲਈ ਉਹਨਾਂ ਨੇ।
ਹੂੰ ਹੂੰ
ਜੇਲ੍ਹ ਪਾੜ ਕੇ ਇੱਕ ਬੰਦੇ ਦੇ ਕੀ ਬੁੱਕ ਤੋਂ ਆ, ਪੁਲਿਸ ਮੂਹਰੇ ਕੀ ਬੁੱਕ ਤੇ ਇੱਕ ਬੰਦੇ ਦੀ, ਉਹਨੇ ਗੜ ਗੜ ਕੁੱਟਿਆ, ਕੁਛ ਕਰਕੇ ਮਾਰ ਮਾਰ ਕੇ ਜਾਂ ਰਾਤ ਦਾਗ ਦੇ ਦਿੱਤੇ ਫਿਰ।
ਹੂੰ। ਨਹੀਂ ਹੈਗੀ। ਹੂੰ। ਨਹੀਂ, ਅ, ਭਗਤ ਸਿੰਘ ਨੂੰ ਫਾਂਸੀ ਵੀ ਤਾਂ ਹੋਈ ਸੀ ਇਹ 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 ਹੋਰ?
ਨਾ ਨਾ, ਉਹ ਤਾਂ ਐਵੇਂ ਗੱਲਾਂ, ਫਾਂਸੀ ਨਹੀਂ ਹੋਈ।
ਅੱਛਾ, ਫਾਂਸੀ ਨਹੀਂ ਹੋਈ ਸੀ?
ਨਾ ਨਾ, ਉਹ ਤਾਂ ਐਵੇਂ ਇੱਕ ਵੀ ਕੋਸ਼ ਜੋੜ ਜਾੜ ਲੈਂਦੇ ਆ।
ਨਹੀਂ, ਇਹ ਜਿਹੜਾ ਇਤਿਹਾਸ ਲਿਖਿਆ ਹੋਇਆ ਹੁਣ ਤੱਕ ਤਾਂ ਅਸੀਂ ਇਹੀ ਪੜ੍ਹਦੇ ਆਏ ਵੀ ਸਰਦਾਰ ਭਗਤ ਸਿੰਘ ਜੀ ਨੂੰ ਫਾਂਸੀ ਹੋਈ ਸੀ।
ਨਾ ਨਾ, ਉਹ ਜੇਲ੍ਹ ਪਾੜ ਲਈ ਨੇ, ਪਾੜ ਕੇ ਕੱਢ ਮਾਰ ਹੀ ਦਿੱਤਾ ਉਹਨੇ।
ਜੇਲ੍ਹ ਪਾੜ ਕੇ ਭੱਜ ਗਏ ਸੀ?
ਹਾਂ, ਨਾ, ਜੇ ਜੇ ਪਾੜ ਕੇ ਪਾੜ ਲਈ ਇਹਨਾਂ ਨੇ, ਅੰਗਰੇਜ਼ਾਂ ਨੇ, ਜੇਲ੍ਹ ਪਾੜ ਕੇ ਕੱਢ ਕੇ ਮਾਰ ਮਾਰ ਕੇ ਦਾਗ ਦੇ ਦਿੱਤੇ।
ਭੱਜ ਗਏ ਸੀ ਭਗਤ ਸਿੰਘ? ਹਾਂ। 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 ਹਾਂ।
ਸਵਾਹ ਸਵਾਹ ਨੂੰ ਵੀ ਇੱਕ ਫਾਂਸੀ ਕੀ ਹੋਣੀ ਸੀ ਫਿਰ।
ਅੱਛਾ। ਅੱਛਾ, ਮਤਲਬ ਕਿ ਅ, ਜਦੋਂ ਅ, ਸਰਦਾਰ ਭਗਤ ਸਿੰਘ ਜੀ ਜੇਲ੍ਹ ਦੇ ਵਿੱਚ ਸੀ, ਜੇਲ੍ਹ ਪਾੜ ਕੇ ਤੇ ਉਹਨਾਂ ਨੂੰ ਹੀ ਅ, ਕਹਿ ਲਈਏ ਕਿ ਸ਼ਹੀਦ ਕਰਤਾ ਸੀ ਪਹਿਲਾਂ ਹੀ।
ਹੂੰ।
ਫਾਂਸੀ ਫਾਂਸੀ ਵਾਲੀ ਗੱਲ ਹੈ ਜਿਹੜੀ ਉਹ।
ਉਹ ਤਾਂ ਐਵੇਂ ਲ- ਜੋੜ ਲੈਂਦੇ ਆ ਕਿ ਵੀ ਫਾਂਸੀ।
ਅੱਛਾ।
ਹੂੰ। ਫਾਂਸੀ ਹੁੰਦਾ ਤਾਂ ਜਿਹੜੀ ਮੂਹਰੇ ਪਾਰਟੀ ਪਾਰਟੀ ਬੈਠੀ ਉਹ ਫਾਂਸੀ ਹੋਣ ਦਿੰਦੀ ਸੀ?
ਹੂੰ। ਹੂੰ।
ਉਹ ਫਾਂਸੀ ਤਾਂ ਉਹਨੇ ਉਹਦਾ ਮੁਸ਼ਕ ਵੀ ਨਹੀਂ ਭਗਤ ਸਿੰਘ ਦਾ ਦਿਖਾ ਲਿਆ।
ਹੂੰ।
ਜੇਲ੍ਹ ਦੇ ਵਿੱਚੇ ਵਿੱਚ ਉਹਨੂੰ ਜੇਲ੍ਹ ਪਾੜ ਲਈ ਪਿੱਛੋਂ, ਪਿੱਛੇ ਜੇਲ੍ਹ ਪਾੜ ਲਈ ਉਹਨਾਂ ਨੇ, ਉਹਨਾਂ ਮੁਸ਼ਕ ਵੀ ਨਹੀਂ ਦਿਖਾਇਆ ਪਾਰਟੀ ਨੂੰ ਤਾਂ।
ਹੂੰ। ਹੂੰ। ਅੱਛਾ ਜੀ।
ਹਾਂ, ਤਾਂ ਦਾਗੇ ਦੇ ਦਿੱਤੇ ਉਹਨੇ ਮਾਰ ਕੇ, ਉਹਨੂੰ ਨਿਸ਼ਾਨੇ ਮਿਟਾ ਦਿੱਤਾ। ਜਾਂ ਲੂਹ ਹੋ ਗਿਆ, ਸਵਾਹ ਨੂੰ ਵੀ ਕਰਨਾ ਸੀ ਫਿਰ।
ਹੂੰ।
ਹੂੰ।
ਫਿਰ ਹੁਣ ਤੱਕ ਤਾਂ ਬਾਪੂ ਅਸੀਂ ਇਹੀ ਸੁਣਦੇ ਆਏ ਹਾਂ ਕਿ ਅ, ਸਰਦਾਰ ਭਗਤ ਸਿੰਘ ਜੀ ਨੂੰ ਫਾਂਸੀ ਹੋਈ ਹੈ ਤੇ ਉਹਨਾਂ ਦੀਆਂ ਫੋਟੋਆਂ ਵਗੈਰਾ ਬਹੁਤ ਬਣਦੀਆਂ ਨੇ ਇਸ ਤਰ੍ਹਾਂ ਦੀਆਂ।
ਉਹ ਤਾਂ ਐਵੇਂ ਗੱਲਾਂ, ਸਾਨੂੰ ਸਾਰਾ ਪਤਾ।
ਹੂੰ।
ਹੂੰ ਹੂੰ।
ਅੱਛਾ ਜੀ। ਜਦੋਂ ਅ, ਫਾਂਸੀ ਹੁੰਦੀ ਹੈ ਸਰਦਾਰ ਭਗਤ ਸਿੰਘ ਨੂੰ, ਉਸ ਤੋਂ ਪਹਿਲਾਂ ਤੁਹਾਡੀ ਆਖਰੀ ਵਾਰੀ ਮੁਲਾਕਾਤ ਕਦੋਂ ਹੁੰਦੀ ਹੈ ਸਰਦਾਰ ਭਗਤ ਸਿੰਘ ਜੀ ਨਾਲ?
ਸਭ ਉਹ ਤਾਂ ਸਾਨੂੰ ਕਿਹੜਾ ਪਤਾ, ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਨੇ ਨਿਆਣਿਆਂ ਦੀਆਂ, ਅਸੀਂ ਮੁਲਾਕਾਤਾਂ ਕਰਦੇ ਹੁੰਦੇ ਸੀ।
ਹੂੰ।
ਨਿਆਣੇ ਸੀਗੇ ਜਿੱਦਾਂ ਨਿਆਣੇ ਆ।
ਹੂੰ।
ਹੂੰ।
ਨਹੀਂ, ਉਹ ਉਹ ਜਦੋਂ
ਸਾਨੂੰ ਕਿਹੜਾ ਪਤਾ ਸੀ ਵੀ ਆਹ ਕੰਮ ਹੋਣਾ, ਆਹ ਗੱਲ ਹੋਣੀ ਆ।
ਹੂੰ ਜਦੋਂ ਉਹ ਅਸੈਂਬਲੀ ਦੇ ਵਿੱਚ ਬੰਬ ਸੁੱਟਦੇ ਨੇ ਤਾਂ ਉਸ ਤੋਂ ਉਸ ਤੋਂ
ਉਹ ਉਦੋਂ ਦਾ ਉਦੋਂ ਦਾ ਤਾਂ ਸਾਨੂੰ ਪਤਾ ਹੀ ਨਹੀਂ ਬੰਬ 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 ਦਾ, ਸਾਨੂੰ ਕਿਹੜਾ ਪਤਾ ਨਿਆਣਿਆਂ ਨੂੰ, ਉਹਨਾਂ ਨੇ ਬੱਚਿਆਂ ਨੂੰ ਕੀ ਪਤਾ ਬਾਹਰ ਕੀ ਹੁੰਦਾ।
ਹੂੰ। ਹੂੰ।
ਹੂੰ।
ਨਹੀਂ ਬਾਪੂ, ਜ- ਜਦੋਂ ਅਸੈਂਬਲੀ ਦੇ ਵਿੱਚ ਬੰਬ ਸੁੱਟਦੇ ਨੇ ਉਸ ਤੋਂ ਪਹਿਲਾਂ ਦੇਖੋ ਉਹ ਇੱਕ ਵੱਡੀ ਘਟਨਾ ਸੀ ਜਦੋਂ ਪਹਿਲੀ ਵਾਰੀ ਗ੍ਰਿਫਤਾਰ ਹੋਏ ਨੇ ਉਹ, ਤੇ ਉਸ ਤੋਂ ਪਹਿਲਾਂ ਜਦੋਂ ਭਗਤ ਸਿੰਘ ਜੀ ਅ, ਕਿਤੇ ਵੀ ਕੋਈ ਵੀ ਕਾਰਵਾਈ ਕਰਦੇ ਸੀ, ਉਹਦੇ ਵਿੱਚ ਤੁਹਾਡੇ ਨਾਲ ਕਦੇ ਕੋਈ ਗੱਲਬਾਤ ਹੋਈ ਨਹੀਂ?
ਨਾ ਉਹ ਹੂੰ ਹੂੰ ਹੂੰ। ਨਾ, ਕੋਈ ਗੱਲਬਾਤ ਨਹੀਂ ਹੋਈ, ਝੂਠ ਬੋਲੀਏ।
ਅੱਛਾ।
ਹੂੰ।
ਉਂਝ ਖੇਡਦੇ ਤੁਹਾਡੇ ਨਾਲ ਰਹਿੰਦੇ ਸੀ?
ਹਾਂ, ਉਦੋਂ ਜਦ ਆਪਾਂ ਸਕੂਲੇ ਸਕਾਲੇ ਚਲੇ ਜਾਂਦੇ ਜਾਂਦੇ ਹੁੰਦੇ ਸੀ, ਉਹ ਬੜੀ ਜਮਾਤ ਦਾ, ਛੋਟੇ ਸੀਗੇ।
ਹੂੰ। ਹੂੰ।
ਹੂੰ।
ਤੇ ਅ, ਫਿਰ ਸਕੂਲ 'ਚ ਇਕੱਠੇ ਖੇਡਦੇ ਸੀ ਤੁਸੀਂ?
ਹਾਂ।
ਗੱਲਾਂ ਬਾਤਾਂ ਕਦੇ ਕਰੀਆਂ ਨਹੀਂ ਭਗਤ ਸਿੰਘ ਨੇ ਕੋਈ ਵੀ ਇਸ ਤਰ੍ਹਾਂ ਦੀਆਂ ਕੁਛ?
ਨਾ, ਉਦੋਂ ਪਤਾ ਵੀ ਨਹੀਂ ਸੀ ਕਿਸੇ ਨੂੰ ਕਿਸੇ ਗੱਲ ਦਾ ਵੀ ਇਹ ਕੰਮ ਹੋਣੇ ਆ।
ਹੂੰ।
ਕੀ ਪਤਾ ਵੀ ਇਹ ਕੰਮ ਹੋਣੇ ਆ। ਹੂੰ
ਜਿਹੜੇ ਬਾਕੀ ਭਰਾ ਸੀ ਫਿਰ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪੰਜ ਭਰਾ ਸੀ ਸਰਦਾਰ ਭਗਤ ਸਿੰਘ ਹੋਰੀ, ਤੇ ਬਾਕੀ ਭਰਾਵਾਂ ਨੇ ਫਿਰ ਕੀ ਬਣਿਆ ਉਹਨਾਂ ਦਾ ਜੀ?
ਹੂੰ ਹੂੰ। ਉਹਨਾਂ ਦਾ ਤਾਂ ਉਹਨਾਂ ਦਾ ਫਿਰ ਕੀ ਬਣਨਾ, ਦਾਅਵਾ ਦੂਵਾ ਕਰਦੇ ਰਹੇ।
ਹੂੰ।
ਹਾਂ, ਉਹ ਨੌਕਰੀਆਂ ਨੌਕਰੀਆਂ ਉਹ ਕਹਿੰਦੇ ਲੋਹ ਦਿੰਦੇ ਰਹੇ ਅੰਗਰੇਜ਼ ਵੀ ਤੂੰ ਨੌਕਰੀ ਕਰ ਲਓ, ਆਹ ਕਰ ਲਓ, ਜੱਜ ਲੱਗ ਜੇ ਤੁਹਾਨੂੰ ਲਵਾ ਦਿੰਦੇ ਹਾਂ, ਉਹ ਲਵਾ ਦਿੰਦੇ ਹਾਂ।
ਹੂੰ। ਹੂੰ।
ਉਹ ਕੋਈ ਲਈ ਨਹੀਂ ਨੌਕਰੀ।
ਹੂੰ।
ਪਹਿਰਾ ਉਹਨਾਂ ਦੇ ਪਹਿਰਾ ਕਰ ਦਿੱਤਾ ਉਹਦਾ।
ਹੂੰ।
ਜੇ ਕਿਤੇ ਜਾਣਾ ਜੂਣਾ ਨਾ ਹੋਵੇ ਨਾ, ਉਹਨੇ ਭਰਾਵਾਂ ਦਾ ਸਿਪਾਹੀ ਪਹਿਰੇ ਦਿੰਦਾ ਸੀਗਾ।
ਹੂੰ। ਹੂੰ।
ਭੇਜਿਆ ਸੀ ਪੁਲਿਸ ਵਾਲੇ ਉੱਥੋਂ ਥਾਣੇ ਵਾਲਿਆਂ ਨੇ ਵੀ ਜੇ ਜੇ ਕਿਤੇ ਜਾਣ ਦੱਸ ਕੇ ਜਾਓ।
ਹੂੰ। ਹੂੰ।
ਉਹਦੇ ਭਰਾਵਾਂ 'ਤੇ ਪਹਿਰਾ ਲਾਇਆ ਸੀ।
ਹੂੰ।
ਜਿਹੜੇ ਤਾਂ ਉਹਨਾਂ ਰਲ ਮਿਲ ਕੇ ਰਹੇ ਭਰਾਵਾਂ ਸਿਪਾਹੀ, ਫਿਰ ਤਾਂ ਉਹਨੂੰ ਕੁਛ ਨਹੀਂ ਕਹਿਣਾ।
ਹੂੰ। ਹੂੰ।
ਜੇ ਉਹ ਉਹ ਘਰਦਿਆਂ ਨੇ ਡਾਂਟਣਾ ਮਗਰੋਂ, ਦੱਸ ਕੇ ਉਹਨੇ ਕਿੱਥੇ ਨੂੰ ਗਿਆ ਉਹ?
ਹੂੰ। ਹੂੰ।
ਜਨਾਨੀਆਂ ਸੀ, ਉਹਨੇ ਕਹਿਣਾ ਆ ਜਾਊਗਾ ਦੱਸ ਦਊਗਾ।
ਹੂੰ।
ਉਹਨੂੰ ਆ ਸ਼ਾਮ ਸ਼ੂਮ ਨੂੰ ਆ ਤਾਂ ਜਾਣਾ ਹੀ ਸੀ।
ਹੂੰ।
ਫਿਰ ਸਿਪਾਹੀ ਫਿਰ ਆ ਜਾਣਾ, ਕਹਿਣਾ ਸ਼ਾਮ ਨੂੰ ਪਤਾ ਕਰ ਲਿਓ।
ਹੂੰ।
ਜਦੋਂ ਆਉਣਾ ਉਹਨੂੰ ਕਹਿਣਾ ਫਿਰ ਡਾਂਟਣਾ ਉਹਨੂੰ, ਆਇਆ ਦੱਸਿਆ ਕਿਉਂ ਨਹੀਂ?
ਹੂੰ।
ਉਹਨੂੰ ਕਹਿਣਾ ਉਰੇ ਆ, ਇਹ ਤਾਂ ਝੱਗਿਓਂ ਫੜ ਲੈਣਾ, ਠੋਡਾਂ ਪੰਜ ਠੋਡਾਂ ਲਾਉਣੀਆਂ ਚੰਗੀਆਂ।
ਹੂੰ। ਹੂੰ।
ਫਿਰ ਕਹਿਣਾ ਲੱਗਾ ਪਤਾ।
ਹੂੰ। ਅੱਛਾ।
ਹਾਂ, ਇੱਦਾਂ ਜਾਂਦੇ ਹੁੰਦੇ ਆ।
ਤੇ ਕ- ਮਤਲਬ ਕੁੱਟਦੇ ਸੀ ਉਹਨਾਂ ਨੂੰ ਸਿਪਾਹੀ?
ਸਿਪਾਹੀ ਨੂੰ, ਹਾਂ। ਅਤੇ ਫਿਰ ਸਿਪਾਹੀ ਰਹਿੰਦੇ ਨਹੀਂ ਸਿਪਾਹੀ, ਜਿਹੜਾ ਰਲ ਮਿਲ ਕੇ ਰਵੇ ਉਹ ਕੋਈ ਨਹੀਂ, ਅਸੀਂ ਤਾਂ ਨੌਕਰੀ ਕਰਨੀ ਆ, ਵੀ ਦੱਸ ਜਾਇਆ ਕਰੋ ਚੱਲ ਕੋਈ।
ਅੱਛਾ। ਹੂੰ। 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 ਅੱਛਾ, ਸਿਪਾਹੀ ਨੂੰ ਕੁੱਟਦੇ ਸੀ ਸਰਦਾਰ ਭਗਤ ਸਿੰਘ ਦੇ ਭਰਾ?
ਹਾਂ, ਵੀ ਜੇ ਤਾਂ ਰਲ ਮਿਲ ਕੇ ਰਹੇ ਉਹਨਾਂ ਨਾਲ, ਫਿਰ ਦੱਸ ਜਾਇਆ ਕਰੋ ਅਸੀਂ ਤਾਂ ਨੌਕਰੀ ਕਰਨੀ ਆ, ਨਾਲੇ ਦੱਸ ਜਾ ਡਿਆਰੀ ਲਿਖ ਦਿਆ ਕਰਾਂਗੇ, ਹੋਰ ਸਾਨੂੰ ਕੀ।
ਅੱਛਾ। ਹੂੰ। ਹੂੰ। ਹੂੰ।
ਉਹਨੂੰ ਦੱਸ ਜਾਣਾ, ਉਹਨੂੰ ਕੁਛ ਨਹੀਂ ਕਹਿਣਾ, ਉਹਨੂੰ ਰੋਟੀ ਰਾਟੀ ਵੀ ਖਿਲਾ ਦੇਣੀ।
ਹੂੰ।
ਜਿਹੜਾ ਉਹਦਾ ਡਾਟੇ ਡੂਟੇ ਉਹਦੇ ਵਿੱਚ ਚੁਪੜਾ ਚੁਪੜਾ ਲਿਆ ਠੋਡਾਂ, ਇਹ ਇੱਥੇ ਝੱਗੇ ਫੜ ਲੈਣੇ, ਜਿਹੀਆਂ ਠੋਡਾਂ ਮਨ ਲਾਉਣੀਆਂ ਫਿਰ ਉਹਦੀ।
ਹੂੰ।
ਫਿਰ ਸਿਪਾਹੀ ਵੀ ਨਹੀਂ ਰਹਿੰਦੇ, ਅਸੀਂ ਨਹੀਂ ਜੀ ਰਹਿਣਾ ਉੱਥੇ, ਸਾਨੂੰ ਮਾਰਦੇ ਆ।
ਅੱਛਾ। ਹੂੰ।
ਹਾਂ।
ਤੇ ਬਾਪੂ, ਜਦੋਂ ਫਿਰ ਅ, ਸਰਦਾਰ ਭਗਤ ਸਿੰਘ ਦੀ ਫਾਂਸੀ ਦੀ ਗੱਲ ਜਿਹੜੀ ਇਤਿਹਾਸ ਦੇ ਵਿੱਚ ਆਉਂਦੀ ਹੈ, ਉਹ ਗੱਲ ਫਿਰ ਜਦੋਂ ਫੈਲਦੀ ਆ ਪੂਰੇ ਦੇਸ਼ ਦੇ ਵਿੱਚ, ਉਦੋਂ ਮਾਹੌਲ ਕਿਸ ਤਰ੍ਹਾਂ ਦਾ ਹੁੰਦਾ ਫਿਰ?
ਹੂੰ। ਹੂੰ। ਉਦੋਂ ਤਾਂ ਫਿਰ ਤਾਂ ਉਦੋਂ ਬਾਹਰੇ ਰਹਿੰਦੇ, ਭਗਤ ਸਿੰਘ ਕਿਹੜਾ ਫਿਰ ਆਉਂਦਾ ਸੀਗਾ।
ਹੂੰ।
ਕਿਸੇ ਕਿਸੇ ਪਾਰਟੀ ਕਿਤੇ ਕਿਤੇ ਚਲੇ ਗਿਆ, ਕਿਤੇ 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 ਚਲੇ ਗਏ, ਕਿਤੇ ਹੱਲਾ ਬੋਲ ਦੇਣਾ ਪਾਰਟੀਆਂ ਰਲ ਕੇ, ਕਦੇ ਕੋਈ ਤਾਂ ਹੀ ਤਾਂ ਹੀ ਫਿਰ ਮਗਰ ਲੱਗ ਗਿਆ ਅੰਗਰੇਜ਼ ਵੀ ਉਹਦੇ।
ਅੱਛਾ। ਹੂੰ।
ਹਾਂ, ਇਹ ਤਾਂ ਕਰਦੇ ਕਰਦੇ ਉਹਨੇ ਜੇਲ੍ਹ 'ਚ ਕਰ ਹਵਾਲਾਤ ਜੇਲ੍ਹ ਜੇਲ੍ਹ 'ਚ ਕਰ ਦਿੱਤਾ।
ਹੂੰ। ਹੂੰ।
ਜੇਲ੍ਹ 'ਚ ਪਾਰਟੀ ਮਗਰ ਬੈ ਬੈਠੀ ਬੂਠੀ ਰਹੀ ਰਾਖੀ, ਵੀ ਕੱਢਣਗੇ ਜਾਂ ਆਉਣਗੇ ਜਾਂ ਰਾਖੀ ਰੱਖਾਂਗੇ ਅਸੀਂ।
ਹੂੰ। ਹੂੰ। ਹੂੰ।
ਉਹਨੂੰ ਉਹਨੂੰ ਇੱਕ ਜੇਲ੍ਹ ਪਿੱਛੇ ਜੇਲ੍ਹ ਪਾੜ ਲਈ, ਜੇਲ੍ਹ ਪਾੜ ਕੇ ਲਿਆ ਕੇ ਮਾਰ ਦਿੱਤਾ। ਮਾਰ ਕੇ ਦਾਗ ਦਾਗ ਦੇ ਤੇ ਸਵਾਹ ਦਾ ਕੀ ਕਰਨਾ ਸੀ ਫਿਰ।
ਅੱਛਾ। ਮਤਲਬ ਭਗਤ ਸਿੰਘ ਨੂੰ ਫਾਂਸੀ ਨਹੀਂ ਹੋਈ?
ਨਾ, ਫਾਂਸੀ ਤੇ ਐਵੇਂ ਕਰਦੇ ਆ, ਫਾਂਸੀ ਨਹੀਂ ਹੋਈ। ਹੂੰ।
ਭਗਤ ਸਿੰਘ ਨੂੰ ਪਹਿਲਾਂ ਹੀ ਸ਼ਹੀਦ ਕਰਤਾ ਸੀ ਫਾਂਸੀ ਤੋਂ?
ਹਾਂ, ਪਹਿਲਾਂ ਕਰ ਦਿੱਤਾ ਜੀ। ਹੂੰ।
ਅੱਛਾ। ਹੂੰ। ਮਤਲਬ ਕਿ ਫਾਂਸੀ ਤੋਂ ਪਹਿਲਾਂ ਹੀ ਉਹਨਾਂ ਨੂੰ ਸ਼ਹੀਦ ਕਰਤਾ ਸੀ। ਇਹ ਫਾਂਸੀ ਵਾਲੀ ਗੱਲ ਹੈ ਸਿਰਫ ਇਹ ਲੋਕਾਂ ਨੂੰ ਸ਼ਾਂਤ ਕਰਨ ਵਾਸਤੇ ਦੱਸੀ ਗਈ ਸੀ ਵੀ ਜਨਤਾ ਨਾ ਭੜਕ ਜਾਵੇ।
ਹਾਂ, ਜੇ ਫਾਂਸੀ ਆਉਂਦੀ ਤਾਂ ਲੋਕ ਫਾਂਸੀ ਆਉਣ ਦਿੰਦੇ ਸੀ? ਪਾਰਟੀ ਮੂਹਰੇ ਬੈਠੀ ਸੀ।
ਹਾਂਜੀ।
ਸੁਭਾਸ਼ ਚੰਦਰ ਬੋਸ ਦੇਖਿਆ?
ਸੁਭਾਸ਼ ਚੰਦਰ ਬੋਸ।
ਹਾਂ, ਇੱਦਾਂ ਇੱਦਾਂ ਦੇ ਉਹ ਇਹ ਇਹ ਤਾਂ ਭੱਜ ਡਰਦੇ ਭੱਜੇ ਗਏ ਸੀਗੇ, ਲੁੱਕ ਲਾ ਕੇ ਡਰਦੇ ਵੀ ਸਾਨੂੰ ਹੀ ਮਾਰ ਦੇਣਾ।
ਹਾਂਜੀ ਹਾਂਜੀ। ਹੂੰ। ਹੂੰ।
ਮਾਰ ਦਿੰਦੇ ਸੀ ਅੰਗਰੇਜ਼, ਉਹਨਾਂ ਨੂੰ ਕਿਹੜਾ ਪੁੱਛਦਾ ਸੀ ਕੋਈ।
ਹੂੰ। ਹੂੰ।
ਹੂੰ। ਉਹ ਫੋਟੋ ਦੇਖੇ ਮੈਂ ਸੁਭਾਸ਼ ਚੰਦਰ ਬੋਸ ਦਾ, ਹਾਂ, ਸਰਕਾਰੀ ਵਰਦੀ ਵਰਦੀ ਪਾਈ ਹੈ ਨਾ, ਜਵਾਨ ਵੀ ਚੰਗਾ।
ਹੂੰ ਹੂੰ ਹਾਂਜੀ, ਦੇਖਿਓ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ।
ਤੇ ਹੋਰ ਕਿਹੜੇ ਕਿਹੜੇ ਇਹ ਤੁਹਾਡੇ ਵੀ ਇਹ ਵੀ ਸਮ- ਤੁਹਾਡੇ ਸਮਕਾਲੀ ਹੋਏ ਨੇ ਸੁਭਾਸ਼ ਚੰਦਰ ਬੋਸ ਤੇ ਹੋਰ ਜਿਹੜੇ ਦੇਸ਼ ਭਗਤ ਸੀ?
ਨਾ, ਅਸੀਂ ਸਾਰਿਆਂ ਨੂੰ ਜਾਣਦੇ ਹਾਂ, ਝੂਠ ਬੋਲੀਏ।
ਹਾਂਜੀ ਹਾਂਜੀ।
ਹੂੰ।
ਤੇ ਬਾਪੂ ਹੁਣ ਤੁਹਾਡੀ ਉਮਰ ਇੱਕ ਸੌ ਦਸ ਸਾਲ ਆ, ਤੁਸੀਂ ਅਜੇ ਵੀ ਮਤਲਬ ਐਨ ਮੈਨੂੰ ਠੀਕ ਠਾਕ, ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੀ ਸਿਹਤ ਮੈਨੂੰ ਠੀਕ ਲੱਗ ਰਹੀ ਆ।
ਹੂੰ।
ਕੰਮਕਾਰ ਵੀ ਕਰਦੇ ਹੋ ਕੋਈ?
ਹਾਂ, ਕੰਮ ਵੀ ਕਰਦਾ ਮੈਂ, ਪੱਠੇ ਪੁੱਠੇ ਵੱਢਦਾ, ਨੱਕਾ ਮੋੜਦਾ, ਕੁਛ ਵੀ ਡੰਗਰ ਪੱਠਾ ਹੋ ਜਾਣਾ ਹੋਇਆ ਚਲੀ ਵੀ ਜਾਂਦਾ।
ਹੂੰ।
ਖਾ
ਇੱਕ ਸੌ ਦਸ ਸਾਲ ਦੀ ਉਮਰ ਵਿੱਚ ਤੁਸੀਂ ਸਾਰੇ ਕੰਮ ਕਰੀ ਜਾਂਦੇ ਹੋ।
ਖਾ ਖਾਣਾ ਵੀ ਮੇਰੇ ਹਾਲੇ ਪੂਰਾ ਜੀ, ਰੋਟੀ ਪੂਰੀ ਖਾਂਦਾ ਹਾਲੇ, ਚਾਰ ਚਾਰ ਰੋਟੀਆਂ ਚਾਰ ਖਾਣਾ ਖਾਂਦਾ ਹਾਲੇ।
ਹੂੰ। ਤੇ ਦਾੜੀ ਤੁਹਾਡੀ ਕਾਲੀ ਪਈ ਆ ਹੁਣ ਤੱਕ।
ਅਤੇ ਉਹ ਮੇਰੀ ਗੱਲ ਦਾੜੀ ਵੀ ਅਤੇ ਦੂਜਾ ਡੋਲੂ ਦੁੱਧ ਮੇਰਾ ਟੰਗਿਆ ਰਹਿੰਦਾ, ਡੋਲੂ ਦੁੱਧ ਲੈਣਾ ਕਿੱਲੋ ਦੁੱਧ ਉਸ ਵੇਲੇ ਕਿੱਲੋ।
ਹੂੰ। ਹਾਂ। ਅੱਛਾ, ਨਹੀਂ ਇਹ ਦਾੜੀ ਕੁਦਰਤੀ ਕਾਲੀ ਹੈ, ਕੀਤੀ ਹੋਈ ਹੈ ਕਾਲੀ ਇਹ?
ਹਾਂ ਨਾ, ਕੁਦਰਤੀ ਆ।
ਹਾਂ, ਇੰਨੀ ਕਾਲੀ ਰਹਿੰਦੀ ਆ।
ਹੂੰ ਹੂੰ
ਇਹ ਤਾਂ ਬਾਪੂ ਤੁਸੀਂ ਸਿਰਾ ਗੱਲਬਾਤ ਆ ਵੀ ਇੰਨੇ ਇੰਨੀ ਉਮਰ 'ਚ ਵੀ ਤੁਹਾਡੀ ਦਾੜੀ ਕਾਲੀ ਪਈ ਆ।
ਜੀ ਹੋਰ।
ਤੇ ਤੇ ਬਾਪੂ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ ਸਰਦਾਰ ਭਗਤ ਸਿੰਘ ਜੀ ਹੋਰਾਂ ਬਾਰੇ, ਤੇ ਉਹਨਾਂ ਦਾ ਬਾਕੀ ਪਰਿਵਾਰ ਸੀ ਜਿਹੜਾ, ਉਹ ਕਿਸ ਤਰ੍ਹਾਂ ਦਾ ਸੀ?
ਹਾਂ,
ਉਹ ਦੇਸ਼ ਭਗਤ ਸੀ, ਕਿਸ ਤਰ੍ਹਾਂ ਦਾ ਸੀ ਉਹਨਾਂ ਦਾ?
ਉਹ ਤਾਂ ਫਿਰ ਫੌ- ਬਾਅਦ ਵਿੱਚ ਫਿਰ ਕਹਿ ਹਟੇ ਉਹਨਾਂ ਨੂੰ ਵੀ ਤੂੰ ਤੂੰ ਨੌ ਜੱਜ ਲਾ ਦਿੰਦੇ ਹਾਂ ਤੁਹਾਨੂੰ, ਵਕੀਲ ਲਾ ਦਿੰਦੇ ਹਾਂ, ਕਰਦੇ ਹਾਂ।
ਹੂੰ। ਹੂੰ। ਹੂੰ।
ਉਹ ਕਹਿੰਦਾ ਕੋਈ ਨੌਕਰੀ ਨਹੀਂ ਕਰਨੀ, ਨੌਕਰੀ ਕੀਤੀ ਨਹੀਂ ਉਹਨਾਂ ਨੇ।
ਹੂੰ।
ਨਾ।
ਕੋਈ ਨੌਕਰੀ ਨਹੀਂ ਕੀਤੀ।
ਹਾਂ, ਉਹਨੇ ਆਪਣੇ ਫਾਰਮ ਫੁਰਮੇ ਦੇ ਫਾਰਮ ਫੁਰਮ ਆਪਣੇ ਸਹਾਰਨਪੁਰ ਫਾਰਮ ਸੀ ਉਹਨਾਂ ਦੇ, ਜ਼ਮੀਨਾਂ ਖਰੀ।
ਹੂੰ।
ਹਾਂ।
ਤੇ ਬਾਪੂ ਫਿਰ ਉਸ ਤੋਂ ਬਾਅਦ ਜਦੋਂ ਅੰਗਰੇਜ਼ ਇੱਥੋਂ ਜਾਂਦੇ ਨੇ, ਉਸ ਤੋਂ ਬਾਅਦ ਇੱਥੇ ਜਿਵੇਂ ਤੁਸੀਂ pakistan ਤੋਂ ਇੱਧਰ ਆਏ ਹੋ, ਹੱਲੇ ਪਏ ਨੇ ਜਦੋਂ, ਤੁਸੀਂ ਸਾਰਾ ਮਾਹੌਲ ਦੇਖਿਆ ਤੁਸੀਂ ਕਿਵੇਂ ਉਧਰ ਤੁਹਾਡਾ ਉਹੀ ਸੀ ਪਿੰਡ ਭਗਤ ਸਿੰਘ ਵਾਲਾ?
ਹੂੰ। ਹਾਂ ਹਾਂ।
ਤੇ ਫਿਰ ਕਿਵੇਂ ਆਏ, ਉਹ ਸਾਰਾ ਕੁਝ ਯਾਦ ਆ ਤੁਹਾਨੂੰ, ਕਿਵੇਂ ਆਏ ਕੀ ਗੱਲ?
ਨਹੀਂ, ਅਸੀਂ ਆਪਣੇ ਗੱਡੇ, ਸਾਡੇ ਗੱਡੇ ਸੀਗੇ, ਉਦੋਂ ਗੱਡੇ ਹੁੰਦੇ ਸੀਗੇ, ਆਪਣੇ ਆਪਣੇ ਗੱਡੇ ਜੋੜ ਲੈ, ਖਾਣਾ ਦਾਣਾ ਉੱਤੇ ਰੱਖ ਲਿਆ।
ਹੂੰ। ਹੂੰ। ਹੂੰ।
ਪੰਦਰਾਂ ਦਿਨਾਂ 'ਚ ਪਹੁੰਚੇ ਇੱਥੇ ਆ ਕੇ ਹਿੰਦੁਸਤਾਨ 'ਚ।
ਪੰਦਰਾਂ ਦਿਨਾਂ 'ਚ ਪਹੁੰਚੇ ਸੀ।
ਆਪਣੇ ਜਿਹੜੇ ਸਾਡੇ ਪਿਛਲੇ ਪਿੰਡ ਸੀਗੇ ਜਿਹੜੇ ਜਲੰਧਰ ਜ਼ਿਲ੍ਹੇ ਜਲੰਧਰ ਵਿੱਚ, ਆਪਣੇ ਆਪਣੇ ਪਿੰਡਾਂ ਨੂੰ ਆ ਗਏ।
ਹੂੰ। ਹੂੰ। ਹੂੰ।
ਉੱਥੋਂ ਵੀ ਜ਼ਮੀਨਾਂ ਅਲਾਟ ਹੋ ਗਈਆਂ, ਪਹਿਲਾਂ ਕੱਚੀਆਂ ਪਰਚੀਆਂ ਸੀ, ਪੱਕੀਆਂ ਹੋ ਗਈਆਂ।
ਅੱਛਾ, ਜਲੰਧਰ 'ਚ ਆਏ ਸੀ ਪਹਿਲਾਂ ਤੁਸੀਂ।
ਹੂੰ।
ਤੇ ਬਾਪੂ ਜਦੋਂ ਮਤਲਬ ਤੁਹਾਨੂੰ ਇਹ ਗੱਲ ਪਤਾ ਲੱਗਦੀ ਹੈ ਵੀ ਇਹ ਆਪਣੀ ਧਰਤੀ, ਆਪਣੇ ਲੋਕ, ਆਪਣਾ ਪਿੰਡ ਛੱਡਣਾ ਪਊਗਾ, ਉਦੋਂ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਤੇ ਕੀ ਮਹਿਸੂਸ ਹੁੰਦਾ ਉਸ ਤਰ੍ਹਾਂ, ਕੀ ਆਉਂਦਾ ਦਿਲ 'ਚ?
ਹੂੰ। ਉਦੋਂ ਪਤਾ ਲੱਗ ਜਾਂਦਾ ਸੀ, ਪਹਿਲਾਂ ਰੌਲਾ ਪੈ ਗਿਆ ਸੀ, ਲੁੱਟਣ ਖੋਹਣ ਪਹਿਲਾਂ ਲੱਗ ਪਿਆ ਮਸਟੰਡੇ ਸੀ ਜਿਹੜੇ, ਘਰ ਲੁੱਟ ਲੈਣੇ, ਅੱਗਾਂ ਲਾ ਦੇਣੀਆਂ, ਡਰਾ ਡਰਦੇ ਲੋਕ।
ਹੂੰ। ਹੂੰ। ਹੂੰ।
ਲੋਕ ਫਿਰ ਆਰਡਰ ਹੋ ਗਿਆ ਵੀ ਚਾਰ ਚਾਰ ਪੰਜ ਪੰਜ ਪਿੰਡ ਇਕੱਠੇ ਹੋ ਜਾਓ ਇੱਕ ਥਾਂ, ਇੰਨਿਆਂ ਥੋੜ੍ਹਾ ਮਾਰਨ ਲੱਗੇ ਆ।
ਹੂੰ। ਅੱਛਾ। ਹੂੰ।
ਫਿਰ ਆਰਡਰ ਵੀ ਹੋ ਗਿਆ ਸੀ ਵੀ ਆਪ ਕਿਸੇ ਕੋਲ ਅਸਲਾ ਹੋਵੇ, ਬੰਦੂਕਾਂ ਬਦਾਕਾ ਕੁਛ ਹੋਵੇ, ਕੱਢ ਲਓ ਆਪਣਾ ਆਪਣਾ।
ਹੂੰ।
ਹਾਂ, ਤਾਂ ਅਸਲਾ ਦੇ ਵੀ ਦੇਵਾਂਗੇ ਅਸੀਂ।
ਹੂੰ।
ਲੋਕਾਂ ਨੇ ਬੰਦੂਕਾਂ ਤਾਂ ਜੇ ਚਲਾਉਣ ਜਾਣਦੇ, ਤੁਹਾਡੇ ਬਾਰੇ ਨੌਜਵਾਨ ਮੁੰਡੇ, ਉਹਨੇ ਬੰਦੂਕਾਂ ਦੇ ਤੇ ਲਿਆਤੀਆਂ ਸਾਂਝੇ ਪੈਸੇ ਇਕੱਠੇ ਕਰਕੇ।
ਹੂੰ। ਅੱਛਾ, ਕੌਣ ਦਿੰਦਾ ਸੀ ਇਹ ਗ- ਇਹ ਗੱਲਾਂ ਕੌਣ ਕਹਿੰਦਾ ਹੁੰਦਾ ਸੀ ਵੀ ਤੁਹਾਨੂੰ ਅਸੀਂ ਵੀ ਦੇ ਦਾਂਗੇ ਅਸਲਾ ਤੇ ਆਪਣਾ ਅਸਲਾ ਕੱਢ ਲਓ?
ਹੂੰ।
ਇਹ ਇਹ ਨਹੀਂ ਕਰਤਾ ਕਰਤਾ ਹੈ ਗੌਰਮੈਂਟ ਨੇ।
ਅੱਛਾ।
ਹੂੰ। ਵੀ ਆਪਣਾ ਆਪਣਾ ਅਸਲਾ ਕੱਢ, ਸਾਨੂੰ ਕੋਈ ਨਾ ਫੜੂਗਾ।
ਵੀ ਤੁਸੀਂ ਹੂੰ।
ਕਿਸੇ ਮੁੱਲ ਲੈਣੀ, ਮੁੱਲ ਵੀ ਲੈ ਲਓ।
ਹੂੰ।
ਫਿਰ ਸਾਂਝੇ ਪੈਸੇ ਇਕੱਠੇ ਕਰੇ, ਮੁੱਲ ਵੀ ਬੰਦੂਕਾਂ ਲੈ ਲਈਆਂ ਸੀ।
ਬਾਪੂ ਹੋਰਾਂ ਨੇ ਇੱਕ ਤਾਂ ਸਾਨੂੰ ਜਾਣਕਾਰੀਆਂ ਬਹੁਤ ਇਤਿਹਾਸ ਬਾਰੇ ਸਾਂਝੀਆਂ ਕੀਤੀਆਂ ਨੇ, ਸਰਦਾਰ ਭਗਤ ਸਿੰਘ ਜੀ ਬਾਰੇ ਬਹੁਤ ਵੱਡੀ ਗੱਲ ਦੱਸੀ ਹੈ ਕਿ ਉਹਨਾਂ ਨੂੰ ਫਾਂਸੀ ਨਹੀਂ ਹੋਈ ਸੀ, ਸਗੋਂ ਉਹਨਾਂ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ ਸੀ। ਬਹੁਤ ਵੱਡਾ ਖੁਲਾਸਾ ਉਹਨਾਂ ਦੀ ਸ਼ਹੀਦੀ ਬਾਰੇ ਕਰਿਆ। ਤੇ ਇਸ ਦੇ ਨਾਲ ਨਾਲ ਬਾਪੂ ਹੋਰੀਂ ਇੱਕ ਸੌ ਦਸ ਸਾਲ ਦੀ ਉਮਰ 'ਚ ਕੰਮਕਾਜ ਵੀ ਪੂਰੇ ਕਰਦੇ ਨੇ, ਅੱਜ ਵੀ ਘਰ ਦੇ ਸਾਰੇ ਕੰਮ ਕਾਰ ਕਰਦੇ ਨੇ। ਸੋ ਬਹੁਤ ਚੰਗਾ ਲੱਗਿਆ ਬਾਪੂ ਹੋਰਾਂ ਨਾਲ ਮਿਲ ਕੇ। ਤੁਹਾਨੂੰ ਅੱਜ ਦੀ ਇਹ ਮੁਲਾਕਾਤ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web tv ਦੇ ਨਾਲ। ਸਤਿ ਸ਼੍ਰੀ ਅਕਾਲ।